ਬਾਬੂਸ਼ਾਹੀ ਟਾਈਮਜ਼ ਸਭ ਦਾ ਸਵਾਗਤ ਹੈ। ਬੜੀ ਨਵੀਂ ਤੇ ਵੱਡੀ ਖਬਰ ਹੈ ਤੇ ਖਬਰ ਤੇ ਨਜ਼ਰ ਵੀ ਤੇ ਖਬਰ ਤੇ ਤਿਰਛੀ ਨਜ਼ਰ ਵੀ, ਕਿ ਇਹ ਵੀ ਹੁੰਦਾ ਰਾਜਨੀਤੀ 'ਚ ਬੜੇ ਬਦਲਾ, ਰਾਜਨੀਤੀ 'ਚ ਕੂਹਣੀ ਮੋੜ ਵੀ ਹੁੰਦੇ ਕਹਿੰਦੇ। ਤੇ ਹੁਣ ਇੱਕ ਬੜੀ ਅਚਾਨਕ ਤਬਦੀਲੀ ਕੀਤੀ ਗਈ ਹੈ akali dal ਨੇ, akali dal ਦੀ ਵਰਕਿੰਗ ਕਮੇਟੀ ਨੇ ਆਪਣੇ ਸਟੈਂਡ 'ਚ। ਖਬਰ ਹੈ sukhbir badal ਨਾਲ ਜੁੜੀ। sukhbir badal ਬਾਰੇ ਜੋ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ, ਉਹਦੇ 'ਚ ਇੱਕ ਨਵਾਂ ਮੋੜ ਆਇਆ, ਨਵਾਂ Twist ਆਇਆ, ਨਵਾਂ ਰੁਖ ਆਇਆ ਕਿ ਜੋ ਅੱਜ ਦੁਪਹਿਰ ਵੇਲੇ 2:30 ਵਜੇ ਜੋ ਫੈਸਲਾ ਅਨਾਉਂਸ ਕੀਤਾ ਸੀ, ਹੁਣ ਉਸ ਫੈਸਲੇ ਨੂੰ ਬਦਲ ਦਿੱਤਾ ਗਿਆ। sukhbir badal ਬਾਰੇ ਜੋ ਐਲਾਨ, ਜੋ ਫੈਸਲਾ ਵਰਕਿੰਗ ਕਮੇਟੀ ਦੇ ਵੱਲੋਂ 2:30 ਵਜੇ ਕੀਤਾ ਗਿਆ ਸੀ, ਵਰਕਿੰਗ ਕਮੇਟੀ ਦੀ 2-2.5 ਘੰਟੇ ਮੀਟਿੰਗ ਤੋਂ ਬਾਅਦ ਉਸ ਨੂੰ ਬਦਲ ਦਿੱਤਾ ਗਿਆ, ਉਸ 'ਚ ਤਬਦੀਲੀ ਕਰ ਲਈ ਗਈ ਹੈ ਤੇ ਹੁਣ ਨਵਾਂ ਫੈਸਲਾ ਜਿਹੜਾ ਐਲਾਨਿਆ ਗਿਆ ਉਹ ਬੜਾ ਹੀ ਵੱਖਰਾ ਪਹਿਲਾਂ ਨਾਲੋਂ। ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਕਿ ਵਰਕਿੰਗ ਕਮੇਟੀ ਨੇ ਇਹ ਮਹਿਸੂਸ ਕੀਤਾ ਕਿ sukhbir badal ਦੇ ਅਸਤੀਫੇ ਬਾਰੇ ਬਾਕੀ ਪ੍ਰਧਾਨਾਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ ਤੇ ਹੋਰਾਂ ਦੀ ਰਾਏ ਲਈ ਜਾਵੇ, ਪਰ ਹੁਣ ਵਰਕਿੰਗ ਕਮੇਟੀ ਨੇ ਕਿ ਅਪੀਲ ਵੀ ਕੀਤੀ ਹੈ sukhbir badal ਨੂੰ ਕਿ ਆਪਣਾ ਅਸਤੀਫਾ ਵਾਪਸ ਲਵੇ ਤੇ ਇੱਕ ਤਰ੍ਹਾਂ ਨਾਲ ਅਲਟੀਮੇਟਮ ਵੀ ਦਿੱਤਾ, ਅਪੀਲ ਵੀ ਕੀਤੀ ਹੈ, ਅਲਟੀਮੇਟਮ ਵੀ ਦਿੱਤਾ। ਜੋ ਪ੍ਰੈਸ ਨੋਟ ਆਇਆ ਵਰਕਿੰਗ ਕਮੇਟੀ ਦੇ ਵੱਲੋਂ, akali dal ਵੱਲੋਂ, ਉਹਦੇ ਵਿੱਚ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ 'ਚ ਜ਼ਿਕਰ ਨਹੀਂ ਸੀ ਤੇ ਹੁਣ ਅਪੀਲ ਕੀਤੀ ਹੈ ਕਿ ਵਰਕਿੰਗ ਕਮੇਟੀ ਵੱਲੋਂ ਕਿ ਅਸਤੀਫਾ ਵਾਪਸ ਲਵੇ sukhbir badal ਆਪਣਾ, ਨਹੀਂ ਤਾਂ ਅਲਟੀਮੇਟਮ ਦਿੱਤਾ, ਚੇਤਾਵਨੀ ਦਿੱਤੀ ਹੈ ਕਿ ਨਹੀਂ ਤਾਂ ਸਾਰੀ ਵਰਕਿੰਗ ਕਮੇਟੀ ਅਸਤੀਫਾ ਦੇਵੇਗੀ। ਜੇ sukhbir badal ਆਪਣਾ ਅਸਤੀਫਾ ਵਾਪਸ ਨਹੀਂ ਲੈਂਦਾ ਤਾਂ ਸਾਰੀ ਵਰਕਿੰਗ ਕਮੇਟੀ ਅਸਤੀਫਾ ਦੇਵੇਗੀ। ਇਹ ਜਿਹੜਾ ਬਿਆਨ ਹੁਣ akali dal ਵੱਲੋਂ ਆਇਆ, ਤਾਜ਼ਾ ਬਿਆਨ, ਜਿਹੜਾ ਕਿ 2:30 ਵਜੇ ਜਿਹੜਾ ਸਟੈਂਡ ਸੀ ਉਹਦੇ ਨਾਲੋਂ ਬਿਲਕੁਲ ਵੱਖਰਾ ਸਟੈਂਡ ਹੈ। 2:30 ਵਜੇ ਇਹ ਕਿਹਾ ਗਿਆ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ, Balwinder Bhundar, ਦਲਜੀਤ ਸਿੰਘ ਚੀਮਾ ਤੇ ਬਿਕਰਮ ਸਿੰਘ ਮਜੀਠੀਆ ਤੇ ਹੋਰ ਨੇਤਾ ਵੀ ਸ਼ਾਮਲ ਸੀ ਵਰਕਿੰਗ ਕਮੇਟੀ ਦੇ ਮੈਂਬਰ। ਪਰ ਹੁਣ ਅਚਾਨਕ ਇਹ ਫੈਸਲਾ ਜਿਹੜਾ ਇਹ ਬਦਲ ਲਿਆ ਗਿਆ ਤੇ ਉਹਦੇ 'ਚ ਇਹ ਕਿਹਾ ਗਿਆ ਕਿ ਅਪੀਲ ਕੀਤੀ ਗਈ ਵਰਕਿੰਗ ਕਮੇਟੀ ਵੱਲੋਂ ਤੇ ਨਾਲ ਹੀ ਇਹ ਕਿਹਾ ਗਿਆ ਕਿ ਜੇਕਰ ਅਸਤੀਫਾ ਵਾਪਸ ਨਹੀਂ ਲੈਂਦੇ sukhbir badal ਤਾਂ ਸਾਰੀ ਕਮੇਟੀ ਹੀ ਅਸਤੀਫਾ, ਵਰਕਿੰਗ ਕਮੇਟੀ ਅਸਤੀਫਾ ਦੇਗੀ। ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਥੋੜ੍ਹੇ ਜਿਹੇ ਘੰਟਿਆਂ ਬਾਅਦ ਹੀ ਇਹ ਜਿਹੜਾ ਤਬਦੀਲੀ ਕੀਤੀ ਗਈ ਹੈ ਇਸ ਦੇ ਵਿੱਚ, ਇਹ ਕਿਉਂ ਕੀਤੀ ਗਈ, ਕਿਵੇਂ ਕੀਤੀ ਗਈ, ਇਸ ਬਾਰੇ ਅੰਦਾਜ਼ੇ ਲਾਏ ਜਾ ਸਕਦੇ ਆ, ਪਰ ਫੈਕਚੁਅਲ ਇਹ ਹੈ। ਤੇ ਹੁਣ ਜਿਹੜਾ ਪ੍ਰੈਸ ਨੋਟ ਆਇਆ ਦੁਪਹਿਰੇ, ਜਿਹੜਾ ਜੋ ਕੁਝ ਬੋਲਿਆ ਸੀ ਉਹਨਾਂ ਨੇ ਉਹ ਵੀ ਸੁਣਾ ਦਿੰਦੇ ਆ, ਜੋ Balwinder Bhundar ਹੋਰਾਂ ਨੇ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਪਰਮਜੀਤ ਸਰਨਾ ਵੀ ਸ਼ਾਮਲ ਸੀਗੇ, ਹੀਰਾ ਸਿੰਘ ਗਾਬੜੀਆਂ ਵੀ ਸ਼ਾਮਲ ਸੀ, ਇਹਨਾਂ ਦੇ ਸਪੋਕਸਪਰਸਨ ਵੀ ਸ਼ਾਮਲ ਸੀਗੇ ਸਾਰੇ। ਤੇ ਉਹ ਜੋ ਬੋਲਿਆ ਸੀ ਉਹ ਇਹ ਸੀ,
ਦੂਸਰੇ ਨੰਬਰ ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਡੀਏਪੀ ਆ ਨਹੀਂ ਰਹੀ, ਕਿਸਾਨੀ ਰੋਲੀ ਜਾ ਰਹੀ ਹੈ, ਸਰਕਾਰ ਟੋਟਲ ਫੇਲ ਹੈ। ਦੂਸਰਾ, ਇਸ ਤੇ ਪਾਰਟੀ ਨੇ ਮਤਾ ਕੀਤਾ ਹੈ। ਤੀਸਰਾ, ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ। ਸਾਹਿਬ ਦਾ, ਭੁੱਲਰ ਸਾਹਿਬ ਦਾ, ਸਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਮਸਲੇ ਕਿ ਉਸ ਵੇਲੇ ਇਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਵਾਅਦੇ ਵੀ ਕੀਤੇ ਸਰਕਾਰਾਂ ਨੇ, ਬਾਅਦ ਚ ਮੁੱਕਰ ਗਈਆਂ। ਇਹਨਾਂ ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾ ਹੋ ਸਕਦਾ ਸੀ ਭੁੱਲਰ ਸਾਹਿਬ, ਇਹ ਚਾਹੁੰਦੇ ਤਾਂ ਅੱਜ ਰਾਜੋਆਣਾ ਨੂੰ ਵੀ ਪਰੋਲ ਮਿਲ ਸਕਦੀ ਸੀ, ਲੇਕਿਨ ਇਹਨਾਂ ਨੇ ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿਣਾ ਕਿ ਗੁਰੂ ਅੰਗ ਸੰਗ ਹੈ ਪਾਰਟੀ ਦੇ, ਹਮੇਸ਼ਾ ਸਾਥ ਦੇਣ ਦੇ। ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਜਿਸ 'ਚ ਅਸੀਂ ਪਾਣੀਆਂ ਦੀ ਮੰਗ, ਇਹ ਜਲਦੀ ਅਸੀਂ ਇਸ ਤੋਂ ਬਾਅਦ, ਹਾਂ ਜਲਦੀ।
ਮਜੀਠੀਆ ਸਾਹਿਬ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਜਿਹੜਾ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ, ਅਰੇ ਜਿਹੜੇ ਵੱਡੇ ਪੁਰਾਣੇ।
ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ।
ਉਹਦੇ ਚ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਇਹ ਕਿਹਾ ਸੀ ਕਿ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਹੇਠਲੇ ਵਰਕਰ ਨੇ ਉਹਨਾਂ ਨਾਲ ਅਸੀਂ ਰਾਏ ਮਸ਼ਵਰਾ ਕਰਾਂਗੇ ਤੇ ਰਾਏ ਮਸ਼ਵਰਾ ਕਰਕੇ ਫਿਰ ਅਸੀਂ ਇਹਦੇ ਬਾਰੇ ਕੋਈ ਫਾਈਨਲ ਫੈਸਲਾ ਲਵਾਂਗੇ। ਤੇ ਹੁਣ ਜੋ ਪ੍ਰੈਸ ਨੋਟ ਆਇਆ ਉਹਦੇ ਵਿੱਚ ਜੋ ਕੁਝ ਕਿਹਾ ਗਿਆ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਉਹਦੇ ਵਿੱਚ ਉਹਨਾਂ ਨੇ ਬੜਾ ਸਪਸ਼ਟ ਇਹ ਲਿਖਿਆ ਕਿ ਵਰਕਿੰਗ ਕਮੇਟੀ ਨੇ sukhbir singh badal ਨੂੰ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਆਪਣੇ ਅਸਤੀਫੇ ਤੇ। ਹੈਡਿੰਗ ਵੀ ਇਹਦਾ ਇਹ ਹੈ, akalidal ਵਰਕਿੰਗ ਕਮੇਟੀ ਵੱਲੋਂ ਪਾਰਟੀ ਪ੍ਰਧਾਨ ਸਰਦਾਰ sukhbir singh badal ਨੂੰ ਅਸਤੀਫੇ ਤੇ ਮੁੜ ਵਿਚਾਰ ਕਰਨ ਦੀ ਅਪੀਲ।
ਕਮੇਟੀ ਮੈਂਬਰ ਮੀਟਿੰਗ ਵਿੱਚ ਇਕਜੁੱਟ ਹੋ ਕੇ ਖੜੇ ਹੋਏ ਤੇ ਜ਼ੋਰ ਦੇ ਕੇ ਕਿਹਾ ਕਿ ਜੇਕਰ ਪ੍ਰਧਾਨ ਨੇ ਅਸਤੀਫਾ ਵਾਪਸ ਨਹੀਂ ਲਿਆ ਤਾਂ ਉਹ ਵੀ ਅਸਤੀਫਾ ਦੇ ਦੇਣਗੇ। ਮਤਲਬ ਇੱਕ ਤਰ੍ਹਾਂ ਦਾ ਅਲਟੀਮੇਟਮ ਦਿੱਤਾ ਗਿਆ ਹੈ ਸੁਖਬੀਰ ਬਾਦਲ ਨੂੰ ਕਿ ਜੇ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਨਾ ਲਿਆ ਤਾਂ ਉਹ ਸਾਰੇ ਅਸਤੀਫਾ ਦੇ ਦੇਣਗੇ। ਤੇ ਵੈਸੇ ਤਾਂ ਪੁੱਛਣ ਵਾਲਾ ਹੋਵੇ ਤੇ ਫਿਰ ਪਾਰਟੀ ਕੌਣ ਚਲਾਏਗਾ? ਜੇ ਸਾਰੇ ਅਸਤੀਫਾ ਦੇਣਗੇ, ਪਾਰਟੀ ਤੁਹਾਡੀ ਸਾਰੀ ਡਿਸੋਲਵ ਹੋ ਜਾਏਗੀ। ਚਲੋ ਖੈਰ, ਉਹ ਤਾਂ ਵੱਖਰੀ ਗੱਲ ਹੈ, ਪਰ ਇਸ ਵੇਲੇ ਮਸਲਾ ਇਹ ਹੈ ਕਿ ਇਹ 2 ਘੰਟਿਆਂ ਦੇ ਵਿੱਚ, 2.5 ਘੰਟਿਆਂ ਦੇ ਵਿੱਚ ਜਾਂ ਇਹ ਕੁਝ ਘੰਟਿਆਂ ਦੇ ਵਿੱਚ ਹੀ ਕੀ ਹੋ ਗਿਆ ਕਿ ਉਹਨਾਂ ਨੂੰ ਆਪਣਾ ਜਿਹੜਾ ਇੱਕ ਸ਼ਬਦ ਵੀ ਇਹੋ ਜਿਹਾ ਨਹੀਂ ਸੀ ਵਰਤਿਆ ਗਿਆ ਆਪਣੇ ਪ੍ਰੈਸ ਕਾਨਫਰੰਸ ਦੇ ਵਿੱਚ Balwinder Singh Bhundar ਹੋਰਾਂ ਨੇ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੇ। ਤੇ ਇਹਦਾ ਥੋੜਾ ਜਿਹਾ ਹੋਰ ਪੜ੍ਹ ਕੇ ਸੁਣਾ ਦਿੰਦਾ ਮੈਂ ਜੋ ਹੁਣ ਜਿਹੜਾ ਬਿਆਨ ਆਇਆ। ਪਹਿਲੇ ਹੈਡਿੰਗ ਮੈਂ ਪੜ੍ਹਤਾ, ਦੁਬਾਰਾ ਪੜ੍ਹ ਦੇਣਾ। akalidal ਵਰਕਿੰਗ ਕਮੇਟੀ ਵੱਲੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸਤੀਫੇ ਤੇ ਮੁੜ ਵਿਚਾਰ ਕਰਨ ਦੀ ਅਪੀਲ। ਕਮੇਟੀ ਮੈਂਬਰ ਮੀਟਿੰਗ ਵਿੱਚ ਇਕਜੁੱਟ ਹੋ ਕੇ ਖੜੇ ਹੋਏ, ਉਦੋਂ ਵੀ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਖੜੇ ਹੋਏ ਕੋਈ ਮਤਾ ਪਾਸ ਕੀਤਾ, ਤੇ ਜ਼ੋਰ ਦੇ ਕੇ ਕਿਹਾ ਕਿ ਜੇਕਰ ਪ੍ਰਧਾਨ ਨੇ ਅਸਤੀਫਾ ਵਾਪਸ ਨਾ ਲਿਆ ਤਾਂ ਉਹ ਵੀ ਅਸਤੀਫਾ ਦੇਣਗੇ। ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਦੇ ਆਗੂਆਂ ਦੇ ਵੱਡੇ ਪੱਧਰ ਤੇ ਫੋਨ ਆਏ, ਜਿਨ੍ਹਾਂ ਨੇ ਘਟਨਾਕ੍ਰਮ ਤੇ ਹੈਰਾਨੀ ਪ੍ਰਗਟ ਕੀਤੀ ਤੇ ਇਸ ਕਾਰਨ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ, ਹਲਕਾ ਪ੍ਰਧਾਨ ਇੰਚਾਰਜਾਂ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀਆਂ ਮੀਟਿੰਗਾਂ ਸੱਦੀਆਂ ਤਾਂ ਜੋ ਉਹ ਵੀ ਪਾਰਟੀਆਂ ਪ੍ਰਤੀ ਆਪਣੀਆਂ ਭਾਵਨਾਵਾਂ ਪ੍ਰਗਟ ਕਰ ਸਕਣ। ਫਿਰ ਸ਼ੁਰੂ ਹੁੰਦਾ ਪ੍ਰੈਸ ਨੋਟ, ਇਹ ਸੀ ਹੈਡਿੰਗ, ਤਿੰਨ ਹੈਡਿੰਗ ਸੀ ਇਹ। shiromani akali dal ਦੀ ਵਰਕਿੰਗ ਕਮੇਟੀ ਨੇ ਅੱਜ ਸਰਬਸੰਮਤੀ ਨਾਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਗੇ ਨੂੰ ਅਪੀਲ ਕੀਤੀ ਕਿ ਉਹ ਆਪਣੇ ਅਸਤੀਫੇ ਤੇ ਮੁੜ ਵਿਚਾਰ ਕਰਨ ਤੇ ਜੇਕਰ ਅਸਤੀਫਾ ਵਾਪਸ ਨਾ ਲਿਆ ਗਿਆ ਤਾਂ ਫਿਰ ਕਮੇਟੀ ਦੇ ਸਾਰੇ ਮੈਂਬਰ ਵੀ ਸਮੂਹਕ ਤੌਰ ਤੇ ਅਸਤੀਫਾ ਦੇ ਦੇਣਗੇ। ਕਮੇਟੀ, ਜਿਸ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਵਿੱਚ ਪੂਰਨ ਭਰੋਸਾ ਪ੍ਰਗਟ ਕੀਤਾ ਤੇ ਕਿਹਾ ਕਿ ਉਹ ਪ੍ਰਧਾਨ ਵਜੋਂ ਪਾਰਟੀ ਦੀ ਅਗਵਾਈ ਕਰਦੇ ਰਹਿਣ, ਇਹੀ ਸਮੇਂ ਦੀ ਜ਼ਰੂਰਤ ਹੈ। ਅੱਗੇ ਆ ਕਮੇਟੀ ਮੈਂਬਰਾਂ ਨੇ ਜ਼ੋਰ ਦੇ ਕਿਹਾ ਕਿ ਉਹ ਜਾਣਦੇ ਨੇ ਕਿ ਅਕਾਲੀ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ ਤੇ ਇਸ ਦਾ ਮਕਸਦ ਪਾਰਟੀ ਨੂੰ ਆਗੂ ਵਿਹੂਣਾ ਬਣਾਉਣਾ ਹੈ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਇਸ ਸਾਜ਼ਿਸ਼ ਨੂੰ ਸਫਲ ਨਹੀਂ ਹੋਣ ਦਿਆਂਗੇ। sukhbir badal ਤਾਂ ਸਾਡੇ ਆਗੂ ਹਨ ਤੇ ਆਗੂ ਬਣੇ ਰਹਿਣਗੇ। ਫਿਰ ਉਦੋਂ ਜਿਹੜਾ ਅੱਗੇ ਮੀਟਿੰਗ ਬਲਵਿੰਦਰ ਸਿੰਘ ਭੂੰਦੜ ਨੇ ਮੀਡੀਆ ਨਾਲ ਗੱਲਬਾਤ ਕਰਕੇ ਕੀ ਕਿਹਾ ਸੀ, ਉਹ ਲਿਖਿਆ ਗਿਆ। ਮੀਟਿੰਗ ਮਗਰੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਮੈਂਬਰਾਂ ਨੇ ਜ਼ੋਰਦਾਰ ਢੰਗ ਨਾਲ ਆਪਣੀ ਰਾਏ ਰੱਖੀ ਤੇ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਸੇਵਾਵਾਂ ਦੀ ਸ਼ਲਾਘਾ ਡਟ ਕੇ ਕੀਤੀ ਤੇ ਸਪਸ਼ਟ ਕੀਤਾ ਕਿ ਪਾਰਟੀ ਨੂੰ ਇਸ ਅਹਿਮ ਮੌਕੇ ਉਹਨਾਂ ਦੀਆਂ ਸੇਵਾਵਾਂ ਦੀ ਵੱਡੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਇਸੇ ਕਾਰਨ ਵਰਕਿੰਗ ਕਮੇਟੀ ਦੇ ਮੈਂਬਰ ਸਮੂਹਕ ਤੌਰ ਤੇ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕਰ ਰਹੇ ਹਨ ਤੇ ਸਪਸ਼ਟ ਕਰ ਰਹੇ ਹਨ ਕਿ ਜੇਕਰ ਸਰਦਾਰ ਬਾਦਲ ਨੇ ਅਸਤੀਫਾ ਵਾਪਸ ਨਾ ਲਿਆ ਤਾਂ ਉਹ ਸਾਰੇ ਆਪਣੇ ਆਪਣੇ ਅਹੁਦਿਆਂ ਤੇ ਅਸਤੀਫੇ ਦੇ ਦੇਣਗੇ। ਇਹ ਗੱਲ ਪ੍ਰੈਸ ਨੋਟ 'ਚ ਕਹੀ ਹੈ, ਪਰ ਮੀਡੀਆ ਨਾਲ ਗੱਲਬਾਤ ਕਰਦਿਆਂ ਬਿਲਕੁਲ 1% ਵੀ ਇਹ ਗੱਲ ਨਹੀਂ ਕੀਤੀ ਗਈ ਬਲਵਿੰਦਰ ਸਿੰਘ ਭੂੰਦੜ ਵੱਲੋਂ ਇਹ ਹੁਣ ਕਿਉਂ ਮਤਲਬ ਆਪ ਝੂਠੇ ਪੈ ਰਹੇ ਜਾਂ ਮੀਡੀਆ ਨੂੰ ਝੂਠੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਕੋਲ ਰਿਕਾਰਡਿੰਗ ਹੈ, ਸਾਰੀ ਵੀਡੀਓ ਪਈ ਹੈ ਸਾਹਮਣੇ, ਲਾਈਵ ਕੀਤਾ ਗਿਆ ਉਹ ਜਿਹੜਾ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ, ਉਹ 'ਚ ਕਿਤੇ ਇੱਕ ਮੈਂਸ਼ਨ ਨਹੀਂ ਸੀ ਕਿ ਆਹ ਗੱਲ ਇਕੱਠੇ ਹੋ ਕੇ ਉਹਨਾਂ ਨੇ ਕਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਕਹੀ ਹੈ ਕਿ ਜ਼ਿਲ੍ਹਾ ਪ੍ਰਧਾਨਾਂ ਦੀ ਯੂਥ akalidal ਇਸਤਰੀ ਗੱਲ ਤੇ ਉਹਨਾਂ ਦੇ ਫੋਨ ਆਏ ਤੇ ਉਹ ਠੀਕ ਹੈ, ਉਹ ਕਿਹਾ ਉਹਨਾਂ ਨੇ। ਤੇ ਉਹਨਾਂ ਨੇ 5 ਮਿੰਟ ਸਾਰੀ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਕਿ ਜੇ ਅਸੀਂ ਜੀ ਇਹਦੇ ਬਾਅਦ ਚ ਜਦੋਂ ਫਿਰ ਰਾਇ ਕਰਕੇ ਫਿਰ ਫੈਸਲਾ ਕਰਾਂਗੇ। ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਨੇ ਫੈਸਲਾ ਇਹ ਡੈਫਰ ਕੀਤਾ ਸੀ, ਪੋਸਟਪੋਨ ਕੀਤਾ ਸੀ, ਇਹੋ ਜਿਹੀ 1% ਵੀ ਨਹੀਂ ਗੱਲ ਸੀ। ਹੁਣ ਇਹ ਕਿਉਂ ਹੋ ਗਿਆ, ਕਿੱਥੇ ਕਿਵੇਂ ਹੋ ਗਿਆ ਤੇ ਕਿਸਨੇ ਕਿਸ ਦੇ ਦਬਾਅ ਥੱਲੇ ਕੀਤਾ, ਕਿਸ ਦੇ ਜ਼ੋਰ ਨਾਲ ਕੀਤਾ, ਜਾਂ ਕਿਸਨੇ ਇਹਨਾਂ ਦੀ ਅਕਾਲੀ ਲੀਡਰਸ਼ਿਪ ਦੀ ਕਿਸੇ ਨੇ ਖਿਚਾਈ ਕੀਤੀ ਜਾਂ ਕਿਸਨੇ ਚੇਂਜ ਕਰਵਾਇਆ, ਇਹ ਸਟੈਂਡ ਬਦਲਾਇਆ ਕਿਸਨੇ, ਇਹ ਵੀ ਇਹ ਸਵਾਲ ਖੜੇ ਨੇ। ਇਹਨਾਂ ਦੇ ਜਵਾਬ ਵੀ ਅਗਲੇ ਦਿਨਾਂ 'ਚ ਜ਼ਰੂਰ ਹੌਲੀ ਹੌਲੀ ਮਿਲ ਜਾਣਗੇ, ਬਾਹਰ ਆ ਜਾਣਗੇ। ਪਰ ਇਸ ਵੇਲੇ ਇਹ ਬੜਾ ਵੱਡਾ ਮੋੜ ਹੈ sukhbir badal ਦੀ ਜੋ ਬਾਰੇ ਵਰਕਿੰਗ ਕਮੇਟੀ ਦਾ ਜੋ ਫੈਸਲਾ ਸੀ ਉਸ ਬਾਰੇ, ਤੇ ਉਸ ਬਾਰੇ ਹੁਣ ਨਵਾਂ ਇਹ ਗੱਲ ਤਾਂ ਸਵੇਰੇ ਅਸੀਂ ਨਾਲ ਦੀ ਨਾਲ ਦੱਸਦੇ ਵੀ ਰਹੇ ਹਾਂ, ਆਪਣੀ ਵੈਬਸਾਈਟ ਤੇ ਪਾਉਂਦੇ ਰਹੇ ਹਾਂ, Facebook ਤੇ ਵੀ ਸ਼ੋਅ ਦਿਖਾਉਂਦੇ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਨੇਤਾ ਸੀ, ਯੂਥ akalidal ਪ੍ਰਧਾਨ ਸਮੇਤ, ਐਨ.ਕੇ. ਸ਼ਰਮਾ ਸਮੇਤ ਕਈਆਂ ਨੇ ਅਸਤੀਫੇ ਦੇ ਦਿੱਤੇ ਸੀ ਆਪਣੇ ਕਿ ਜੇ sukhbir badal ਨਹੀਂ ਪ੍ਰਧਾਨ ਰਹਿੰਦੇ ਤਾਂ ਉਹ ਆਪਣਾ ਉਹ ਵੀ ਨਹੀਂ ਕੰਮ ਕਰਨਗੇ ਤੇ ਉਹ ਆਪਣੇ ਅਸਤੀਫਾ ਦੇ ਦੇਣਗੇ। ਇਹ ਗੱਲ ਉਹਨਾਂ ਨੇ ਆਪਣੇ ਅਸਤੀਫਿਆਂ 'ਚ ਕਹੀ ਤੇ ਅਸਤੀਫੇ ਦੇ ਵੀ ਦਿੱਤੇ ਉਹਨਾਂ ਨੇ। ਤੇ ਇਹਦਾ ਮਤਲਬ ਉਹ ਉਸ ਵੇਲੇ ਇੱਕ ਤਰ੍ਹਾਂ ਦਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇਕਰ ਉਹ ਅਸਤੀਫਾ ਵਾਪਸ ਨਹੀਂ ਲੈਂਦੇ sukhbir badal ਜਾਂ ਅਸਤੀਫਾ ਲਿਆ ਜਾਂਦਾ ਤਾਂ ਅਸੀਂ ਵੀ ਦੇ ਦਾਂਗੇ। ਇਸ ਤਰ੍ਹਾਂ ਦੀਆਂ ਖਬਰਾਂ ਤੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਤਾਂ ਉੱਥੇ ਜਿਹੜੇ ਸਰਬਜੀਤ ਝਿੰਜਰ ਨੇ ਉਹਨਾਂ ਨੇ ਇਹ ਵੀ ਅਲਟੀਮੇਟਮ ਦੇ ਦਿੱਤਾ ਸੀ ਕਿ ਜੇਕਰ ਅਸਤੀਫਾ ਵਾਪਸ ਨਹੀਂ ਲਿਆ ਜਾਂਦਾ ਤਾਂ ਅਸੀਂ ਇੱਥੇ ਪੱਕਾ ਧਰਨਾ ਲਾ ਦਿਆਂਗੇ। ਵਰਕਿੰਗ ਕਮੇਟੀ ਨੇ ਵਰਕਿੰਗ ਕਮੇਟੀ ਨੂੰ ਚੇਤਾਵਨੀ ਵੀ ਦਿੱਤੀ। ਇਸ ਤਰ੍ਹਾਂ ਐਨ.ਕੇ. ਸ਼ਰਮਾ ਨੇ ਵੀ ਇਹ ਕਿਹਾ ਕਿ sukhbir badal ਤੋਂ ਬਿਨਾਂ ਅਸੀਂ ਕੰਮ ਨਹੀਂ ਕਰਾਂਗੇ। ਤੇ ਹੁਣ ਸਾਰੀ ਜਿਹੜੀ ਕਮੇਟੀ ਹੈ ਉਹੀ ਇਹ ਅਸਤੀਫਾ ਦੇਣ ਦੇ ਰੌਂ 'ਚ ਜਾਂ ਅਸਤੀਫਾ ਦੇਣ ਦੀ ਅਲਟੀਮੇਟਮ ਦੀ ਗੱਲ ਕੀਤੀ ਹੈ। ਸੋ sukhbir badal ਦੇ ਜਿਹੜਾ ਅੱਜ ਉਸ ਬਾਰੇ ਵਰਕਿੰਗ ਕਮੇਟੀ ਦਾ ਫੈਸਲਾ ਸੀ, ਉਹ 'ਚ ਇੱਕ ਨਵਾਂ Twist ਆਇਆ, ਨਵਾਂ ਮੋੜ ਆਇਆ ਤੇ ਇਹ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਇਹ ਕਿਉਂ ਕੀਤਾ ਗਿਆ, ਆਪਣਾ ਸਟੈਂਡ ਕਿਉਂ ਬਦਲਿਆ ਨੇਤਾਵਾਂ ਨੇ, ਤੇ ਜਿਹਦੇ ਨਾਲ ਕੁਦਰਤੀ ਤੌਰ ਤੇ ਅਕਾਲੀ ਨੇਤਾਵਾਂ ਦਾ, ਅਕਾਲੀ ਲੀਡਰਸ਼ਿਪ ਦਾ, ਅਕਾਲੀ ਦਾ ਉਹਨਾਂ ਦੇ ਅਕਸ ਤੇ ਤਾਂ ਅਸਰ ਪੈਂਦਾ ਹੀ ਹੈ ਕਿ ਉਹ ਇਸ ਤਰ੍ਹਾਂ ਦਾ ਸਟੈਂਡ ਕੁਝ ਘੰਟਿਆਂ ਬਾਅਦ ਹੀ ਉਹਨਾਂ ਨੇ ਆਪਣਾ ਸਟੈਂਡ ਜੋ ਲਿਆ ਸੀ ਜਾਂ ਜੇ ਲਿਆ ਸੀ ਪਹਿਲਾਂ ਤਾਂ ਬਾਹਰ ਕਿਉਂ ਨਹੀਂ ਸੀ ਕੀਤਾ? ਉਹਨਾਂ ਨੇ ਤਾਂ ਹੁਣ ਤਾਂ ਲਿਖਿਆ ਕਿ ਅਸੀਂ ਅੰਦਰ ਇਹ ਖੜੇ ਹੋ ਕੇ ਉਹਨਾਂ ਨੇ ਸਾਰਿਆਂ ਨੇ ਕਿਹਾ, ਤੇ ਉਦੋਂ ਤਾਂ ਦੱਸੀ ਨਹੀਂ ਸੀ ਗੱਲ ਇਹ। ਸੋ ਇਹਦੇ ਨਾਲ ਉਹਨਾਂ ਦੀ ਪਾਰਟੀ ਦੇ ਵਕਾਰ ਨੂੰ ਵੀ, ਲੀਡਰਸ਼ਿਪ ਦੇ ਵਕਾਰ ਨੂੰ ਵੀ ਧੱਕਾ ਜ਼ਰੂਰ ਲੱਗਦਾ ਹੈ। ਪਰ ਕਿਉਂ ਕੀਤਾ, ਕਿਹੜੀ ਮਜਬੂਰੀ ਸੀ, ਕਿਸ ਗੱਲ ਕਰਕੇ ਕੀਤਾ, ਇਹ ਗੱਲ ਅਜੇ ਹੌਲੀ ਹੌਲੀ ਸਾਹਮਣੇ ਆਏਗੀ। ਤੇ ਇਸ ਮਸਲੇ ਤੇ ਕਿਉਂਕਿ ਉਸ ਵੇਲੇ ਸਾਡੇ ਰਿਪੋਰਟਰ ਵੀ ਉੱਥੇ ਸੀਗੇ, ਹਰਸ਼ਬਾਬ ਸਿੱਧੂ ਸਾਡੇ ਕੁਲੀਗ ਉੱਥੇ ਸੀ, ਉਹਨਾਂ ਨੇ ਪੂਰੀ ਕਵਰੇਜ ਕੀਤੀ। ਪ੍ਰੈਸ ਕਾਨਫਰੰਸ ਸਾਰੇ ਸਾਡੇ ਸਮੇਤ ਹੋਰ ਬਹੁਤ ਸਾਰੇ ਚੈਨਲਾਂ ਨੇ ਇਹਨੂੰ ਲਾਈਵ ਕਵਰ ਕੀਤਾ। ਲਾਈਵ ਉਹਨਾਂ ਦੀ ਜਿਹੜੀ ਕਿ ਰਿਕਾਰਡਿੰਗ ਹੁਣ ਵੀ ਪਈ ਹੈ, ਉਹ 'ਚ 1% ਵੀ ਇਹੋ ਜਿਹੀ ਗੱਲ ਨਹੀਂ ਕੀਤੀ ਗਈ ਸੀ। ਤੇ ਦੇਖਦੇ ਹਾਂ ਹੁਣ ਅੱਗੇ ਇਸ ਮਸਲੇ ਤੇ ਕਿੱਧਰ ਨੂੰ ਗੱਲ ਜਾਂਦੀ ਹੈ ਤੇ ਕੀ ਉਹ ਅਸਤੀਫਾ Sukhbir Badal ਵਾਪਸ ਲੈਂਦੇ ਨੇ, ਜੇ ਜੋ ਥ੍ਰੈਟ ਕੀਤਾ, ਧਮਕੀ ਦਿੱਤੀ ਹੈ ਵਰਕਿੰਗ ਕਮੇਟੀ ਨੇ। ਤੇ ਜੇ ਵਰਕਿੰਗ ਕਮੇਟੀ ਨੇ ਜੇ ਉਹਨੇ ਨਹੀਂ ਲਿਆ ਅਸਤੀਫਾ ਵਾਪਸ ਤੇ ਵਰਕਿੰਗ ਕਮੇਟੀ ਅਸਤੀਫਾ ਦੇ ਦਿੰਦੀ ਹੈ ਤੇ akalidal ਦਾ ਬਣੇਗਾ ਕੀ? ਇਹ ਵੀ ਸਵਾਲ ਇਹਨਾਂ ਨੂੰ ਪੁੱਛਣਾ ਬਣਦਾ ਲੀਡਰਸ਼ਿਪ ਨੂੰ, ਜਿਨ੍ਹਾਂ ਨੇ ਜ਼ਿੰਮੇਵਾਰੀ ਦਿੱਤੀ ਹੈ, akalidal ਵਰਕਿੰਗ ਪ੍ਰਧਾਨ ਬਣਾਇਆ ਭੁੰਦੜ, ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਜਾਂ ਹੋਰਾਂ ਨੂੰ, ਤੇ ਉਹ ਫਿਰ ਬਣੇਗਾ ਕੀ ਤੁਹਾਡੀ ਪਾਰਟੀ ਦਾ, ਇਹ ਵੀ ਸਵਾਲ ਹੈ। ਪਰ ਮੈਨੂੰ ਲੱਗਦਾ ਹੈ ਕਿ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਵੀ ਤਜਵੀਜ਼ ਆਈ ਹੈ, ਹੋ ਸਕਦੀ ਹੈ ਕਿ ਸਾਰੇ ਅਸਤੀਫਾ ਦੇ ਕੇ ਕੋਈ 5 ਮੈਂਬਰੀ ਜਾਂ 7 ਮੈਂਬਰੀ ਐਡਹਾਕ ਕਮੇਟੀ ਬਣਾ ਲਈ ਜਾਵੇ ਤੇ ਜਿਹੜੀ ਚੋਣਾਂ ਤੱਕ ਕੰਮ ਚਲਾਏ, ਜਿਸ ਪ੍ਰਧਾਨ ਦਾ ਕੋਈ ਕਨਵੀਨਰ ਬਣਾ ਲਿਆ ਜਾਏ, ਪ੍ਰਧਾਨ ਦੀ ਪ੍ਰਧਾਨਗੀ ਬਣਾਈ ਕੋਈ, ਇਸ ਤਰ੍ਹਾਂ ਦੀ ਤਜਵੀਜ਼ ਵੀ ਇੱਕ ਆਈ ਹੈ ਕਿ ਜਿਹਦੇ 'ਚ ਮਸਲਾ ਹੀ ਨਾ ਹੋਵੇ ਵੀ ਪ੍ਰਧਾਨ ਹੈ ਕਿ ਨਹੀਂ ਕੋਈ, ਕਿ ਉਹ ਐਡਹਾਕ ਕਮੇਟੀ ਬਣਾ ਲਈ ਜਾਵੇ। ਪਹਿਲਾਂ ਵੀ ਬਣਦੀਆਂ ਰਹੀਆਂ ਇਸ ਤਰ੍ਹਾਂ ਦੀਆਂ, ਸੋ ਇਸ ਤਰ੍ਹਾਂ ਦੀ ਤਜਵੀਜ਼ ਵੀ ਹੋ ਸਕਦੀ ਹੈ। ਹੁਣ ਲਈ ਇੰਨਾ ਹੀ, ਬਹੁਤ ਮਿਹਰਬਾਨੀ।